ਅੱਜ ਸਾਰੀਆਂ ਹੀ ਮਿਸ਼ਨਾਂ ਅਤੇ ਪਾਸਟਰ ਸਾਹਿਬਾਨਾਂ ਦੇ ਸਹਿਯੋਗ ਦੇ ਨਾਲ ਧਾਰੀਵਾਲ ਯਿਸੂ ਰਾਜਾ ਗਿਰਜਾ ਘਰ ਫਤਿਹ ਨੰਗਲ ਤੋਂ ਸ਼ੁਰੂ ਹੋ ਕੇ ਧਾਰੀਵਾਲ ਸ਼ਹਿਰ ਦੇ ਵਿੱਚੋਂ ਦੀ ਹੁੰਦੀ ਹੋਈ ਸੰਤਰੀ ਤਰੇਜਾ ਗਿਰਜਾ ਘਰ ਦੇ ਵਿੱਚ ਇਹ ਯਾਤਰਾ ਜਿਹੜੀ ਹੈ ਸਮਾਪਤ ਹੋਵੇਗੀ ਤੇ ਧਾਰੀਵਾਲ ਦੇ ਸ਼ਹਿਰ ਦੇ ਵਿੱਚੋਂ ਹੁੰਦਿਆਂ ਹੋਇਆਂ ਸਾਰੇ ਹੀ ਸ਼ਹਿਰ ਨਿਵਾਸੀਆਂ ਵੱਲੋਂ, ਵੱਖ-ਵੱਖ ਸਮਾਜਿਕ ਅਤੇ ਸੋਸ਼ਲ ਜਿੰਨੇ ਵੀ ਸੁਸਾਇਟੀਆਂ ਨੇ, ਸਾਰਿਆਂ ਦੇ ਵੱਲੋਂ ਸ਼ੋਭਾ ਯਾਤਰਾ ਦਾ ਬੜਾ ਨਿੱਘਾ ਸਵਾਗਤ ਕੀਤਾ ਗਿਆ। ਮੈਂ ਇਸ ਖੁਸ਼ੀ ਦੇ ਮੌਕੇ ਤੇ ਸਭ ਨੂੰ ਇਸ ਪ੍ਰਭੂ ਦੇ ਪਵਿੱਤਰ ਜਨਮ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਦਿੰਦਾ।
ਲੰਗਰ ਵਗੈਰਾ ਵੀ ਲਾਇਆ ਗਿਆ ਸੰਗਤਾਂ ਨੂੰ?
ਰਸਤੇ ਵਿੱਚ ਸਾਰੇ ਹੀ ਧਾਰਮਿਕ ਆਗੂਆਂ ਦਾ ਸਾਰੇ ਹੀ ਸੰਸਥਾਵਾਂ ਵੱਲੋਂ ਮਾਨ ਸਨਮਾਨ ਕੀਤਾ ਗਿਆ ਅਤੇ ਹਜ਼ਾਰਾਂ ਤਰ੍ਹਾਂ ਦੇ ਪਕਵਾਨ ਬਣਾ ਕੇ ਜਿਹੜਾ ਵਾ ਉਹ ਲੰਗਰ ਲਗਾਏ ਗਏ।
ਇਹ ਜਿਹੜੀ ਸ਼ੋਭਾ ਯਾਤਰਾ ਵਾ, ਯੇਸੂ ਰਾਜਾ ਗਿਰਜਾ ਘਰ ਤੋਂ ਚੱਲ ਕੇ ਸ਼ਹਿਰ ਥਾਣੀ ਹੁੰਦੀ ਹੋਏ, ਬਹੁਤ ਖੁਸ਼ੀ ਦੀ ਗੱਲ ਆ ਕਿ ਵੱਖ-ਵੱਖ ਧਾਰਮਿਕ ਜਥੇਬੰਦੀਆਂ ਤੇ ਰਾਜਨੀਤਿਕ ਜਥੇਬੰਦੀਆਂ ਨੇ ਹਰ ਜਗ੍ਹਾ ਬਾਜ਼ਾਰ ਦੇ ਵਿੱਚ ਸ਼ੋਭਾ ਯਾਤਰਾ ਦਾ ਸਵਾਗਤ ਕੀਤਾ ਵਾ ਔਰ ਇਹ ਸੰਤ ਤਰੇਜਾ ਕੈਥਲਿਕ ਚਰਚ ਵਿਖੇ ਸਮਾਪਤ ਹੋਵੇਗੀ। ਉੱਥੇ ਕੈਥਲਿਕ ਚਰਚ ਦੇ ਸਾਡੇ ਮੁਖੀ ਸਤਿਕਾਰਯੋਗ ਬਿਸ਼ਪ ਅਗਲੈਨੋ ਜੀ ਕੇਕ ਕੱਟ ਕੇ ਫਾਦਰ ਜੋਸ ਪ੍ਰਿਆਟੀ ਤੇ ਫਾਦਰ ਵਿਲੀਅਮ ਤੇ ਬਾਕੀ ਸਾਰੇ ਮਿਸ਼ਨਾਂ ਦੇ ਮੁਖੀਆਂ ਦੇ ਨਾਲ ਇਹ ਸ਼ੋਭਾ ਯਾਤਰਾ ਸਮਾਪਤ ਕਰਨਗੇ ਔਰ ਪ੍ਰਭੂ ਯਿਸੂ ਮਸੀਹ ਜੀ ਦੇ ਨਾਂ ਨੂੰ ਮਤਲਬ ਅੱਜ ਦੇ ਦਿਨ ਲੋਕ ਜਿਹੜੀ ਆ ਉਹਨਾਂ ਦੇ ਜਨਮ ਦਿਨ ਦੀ ਤਿਆਰੀ ਦੇ ਵਿੱਚ ਇਹ ਸ਼ੋਭਾ ਯਾਤਰਾ ਕੱਢੀ ਜਾ ਰਹੀ ਆ ਤੇ ਸਮੂਹ ਪੰਜਾਬ ਵਿੱਚ ਵਸਦੇ ਤੇ ਦੁਨੀਆ ਭਰ ਦੇ ਵਿੱਚ ਵਸਦੇ ਮਾਨਵ ਜਾਤੀ ਤੇ ਈਸਾਈ ਭਾਈਚਾਰੇ ਨੂੰ ਪ੍ਰਭੂ ਯਿਸੂ ਮਸੀਹ ਜੀ ਦੇ ਜਨਮ ਦਿਨ ਦੀਆਂ ਤੇ ਨਵੇਂ ਸਾਲ ਦੀਆਂ ਲੱਖ ਲੱਖ ਵਧਾਈ ਦਿੰਦੇ ਹਾਂ।
ਮੈਂ ਥਾਮਸ ਮਸੀਹ ਜੀ, ਸਟੇਟ ਪ੍ਰੈਜ਼ੀਡੈਂਟ ਮਾਈਨੋਰਟੀ ਮੋਰਚਾ ਬੀਜੇਪੀ ਪੰਜਾਬ। ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਪੰਜਾਬ, ਪੂਰੀ ਦੁਨੀਆ ਦੇ ਵਿੱਚ ਪ੍ਰਭੂ ਯਿਸੂ ਮਸੀਹ ਦਾ ਜਨਮ ਦਿਨ ਮਨਾਇਆ ਜਾ ਰਿਹਾ ਵਾ ਤੇ ਅੱਜ ਜ਼ਿਲ੍ਹਾ ਗੁਰਦਾਸਪੁਰ ਧਾਰੀਵਾਲ ਵਿਖੇ ਸਾਡੇ ਖਾਸ ਕਰਕੇ ਫਾਦਰ ਜੋਸ ਪਲਟਿਆਲੀ ਜੀ, ਉਹਨਾਂ ਦੇ ਨਾਲ ਡੀਨ ਫਾਦਰ ਵਿਲੀਅਮ ਸਹੌਤਾ ਜੀ, ਜਿਹੜੇ ਕ੍ਰਿਸਚੀਅਨ ਲੀਡਰ ਨੇ, ਸਾਰੀਆਂ ਮਿਸ਼ਨਾਂ ਰਲ ਕੇ ਧਾਰੀਵਾਲ ਵਿਖੇ ਪ੍ਰਭੂ ਯਿਸੂ ਮਸੀਹ ਦੀ ਸ਼ੋਭਾ ਯਾਤਰਾ ਕੱਢ ਰਹੇ ਹਾਂ। ਕਾਹਨੂੰਵਾਨ ਦੇ ਵਿੱਚੋਂ ਵੀ ਕਾਫੀ ਵੱਡਾ ਕਾਫਲਾ ਆਇਆ। ਹਰ ਜ਼ਿਲ੍ਹੇ ਗੁਰਦਾਸਪੁਰ ਦੇ ਅਲੱਗ-ਅਲੱਗ ਕਸਬਿਆਂ ਦੇ ਵਿੱਚ ਕਾਫਲੇ ਦੇ ਜ਼ਰੀਏ ਸ਼ੋਭਾ ਯਾਤਰਾ ਕੱਢ ਰਹੇ ਹਾਂ। ਬੜੀ ਖੁਸ਼ੀ ਦੀ ਗੱਲ ਹੈ, ਜਦੋਂ ਅਸੀਂ ਧਾਰੀਵਾਲ ਦੇ ਵਿੱਚੋਂ ਲੰਘ ਰਹੇ ਸਾਂ ਤੇ ਹਿੰਦੂ, ਮੁਸਲਮਾਨ, ਸਿੱਖ, ਈਸਾਈ ਜਿੰਨੇ ਵੀ ਲੋਕ ਨੇ, ਕੇਕ ਕੱਟ ਕੇ, ਸਰੋਪੇ ਪਾ ਪਾ ਕੇ ਸਾਨੂੰ ਵਧਾਈ ਦੇ ਰਹੇ ਨੇ। ਤਾਂ ਮੇਰੇ ਵੱਲੋਂ, ਮੇਰੀ ਪਾਰਟੀ ਵੱਲੋਂ ਸਾਰਿਆਂ ਨੂੰ ਵੱਡੇ ਦਿਨ ਤੇ ਨਵੇਂ ਸਾਲ ਦੀਆਂ ਵਧਾਈਆਂ। ਖਾਸ ਕਰਕੇ ਮੀਡੀਆ ਦਾ ਮੈਂ ਧੰਨਵਾਦ ਕਰਦਾ ਹਾਂ ਕਿ ਜਿਨ੍ਹਾਂ ਨੇ ਇਹ ਏਡਾ ਵੱਡਾ ਉਪਰਾਲਾ ਕਰਕੇ ਸਾਡੀ ਆਵਾਜ਼ ਨੂੰ ਪੂਰੀ ਦੁਨੀਆ ਦੇ ਉੱਪਰ ਪਹੁੰਚਾ ਰਹੇ ਨੇ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਵਧਾਈ।